ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਦੇ ਉਸ ਪੁਰਾਣੇ ਪੁਲ ਦੇ ਉੱਤੇ ਖੜੇ ਹਾਂ ਜਿਹੜਾ ਕਿ ਅੱਜ ਤੱਕ 100 ਸਾਲ ਤੋਂ ਵੀ ਵੱਧ ਪੁਰਾਣਾ ਹੈ ਤੇ ਇਸ ਪੁਲ ਦੀ ਜਿਹੜੀ ਬੁਨਿਆਦ ਪੂਰੀ ਹੋ ਚੁੱਕੀ ਹੈ, ਲੇਕਿਨ ਹਜੇ ਤੱਕ ਸਾਡੀ 70 ਸਾਲਾਂ ਤੋਂ ਰਾਜ ਕਰਦੀਆਂ ਆ ਰਹੀਆਂ ਪਾਰਟੀਆਂ ਵੱਲੋਂ ਇਸ ਦਾ ਧਿਆਨ ਨਹੀਂ ਕੀਤਾ ਸੀ, ਨਾ ਇਸ ਦਾ ਇਹਨੂੰ ਬਣਾਇਆ ਗਿਆ ਸੀ। ਪਹਿਲਾਂ ਤਸਵੀਰ ਦੇ ਵਿੱਚ ਮੈਂ ਦਿਖਾਵਾਂਗਾ ਵੀ ਇੱਧਰ ਦਿਖਾਓ ਜਰਾ ਕਿ ਅੱਜ ਇਸ ਨੂੰ ਬਿਲਕੁਲ ਬੰਦ ਕੀਤਾ ਹੋਇਆ, ਇੱਧਰ ਤੋਂ ਕਿਸੇ ਵੀ ਸਾਈਕਲ ਸਕੂਟਰ ਦਾ ਲੰਘਣਾ ਬੰਦ ਕੀਤਾ ਹੋਇਆ ਹੈ। ਇਸ ਕਾਰਾਂ ਗੱਡੀਆਂ ਦਾ ਪਹਿਲਾਂ ਹੀ ਬੰਦ ਕੀਤਾ ਹੋਇਆ ਸੀਗਾ। ਤੁਹਾਡੇ ਐਂਗਲ ਲਗਾਏ ਹੋਏ ਆ, ਐਂਗਲ ਲਗਾ ਕੇ ਬੰਦ ਕੀਤਾ ਹੋਇਆ। ਪਰ ਸਾਨੂੰ ਇੱਕ ਕਾਲ ਆਈ ਹੈ, ਫੋਨ ਆਇਆ ਕਿ ਕੋਈ ਸੰਸਥਾ, ਸੀਨੀਅਰ ਸਿਟੀਜ਼ਨ ਸੰਸਥਾ ਵੱਲੋਂ ਅੱਜ ਇਸ ਪੁਲ ਦੇ ਉੱਤੇ ਜਿਹੜੇ ਖੱਡੇ ਪਏ ਹੋਏ ਸੀਗੇ, ਬਹੁਤ ਸਾਰੇ ਲੋਕ, ਔਰਤਾਂ, ਬੰਦੇ, ਬੱਚੇ ਐਕਟਿਵਾ ਜਦੋਂ ਇੱਧਰ ਤੋਂ ਲੰਘਦੇ ਸੀਗੇ ਗਿਰਦੇ ਸੀਗੇ। ਤੇ ਅੱਜ ਦੇਖੋ ਤਸਵੀਰ ਦੇ ਵਿੱਚ ਬਿਲਕੁਲ ਇੱਥੇ ਇਸ ਜਗ੍ਹਾ ਦੇ ਉੱਤੇ ਜਿਹੜੀ ਬਜਰੀ ਪਾਈ ਜਾ ਰਹੀ ਹੈ, ਸਾਹਮਣੇ ਲੁੱਕ ਪਾਈ ਜਾ ਰਹੀ ਹੈ ਤੇ ਇਸ ਦੀ ਮੁਰੰਮਤ ਜਿਹੜੀ ਕੀਤੀ ਜਾ ਰਹੀ ਹੈ। ਜਿਹੜੇ ਕੰਮ ਸਾਡੇ ਸਰਕਾਰਾਂ ਦੇ, ਪ੍ਰਸ਼ਾਸਨ ਦੇ ਕੰਮ ਸੀਗੇ, ਉਹ ਕੰਮ ਅੱਜ ਬਿਲਕੁਲ ਸਾਡੀਆਂ ਸੰਸਥਾਵਾਂ ਨੂੰ ਕਰਨੇ ਪੈ ਰਹੇ ਨੇ। ਭਾਵੇਂ ਕਿ ਦੱਸਿਆ ਜਾ ਰਿਹਾ ਕਿ ਇਸ ਪੁਲ ਨੂੰ ਮੁਰੰਮਤ ਕਰਨ ਦੇ ਵਾਸਤੇ 11 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਮੁਹੱਈਆ ਹੋ ਚੁੱਕੀ ਹੈ। ਉਸ ਦੇ ਸਬੰਧ ਦੇ ਵਿੱਚ ਸਾਡੇ ਹਲਕਾ ਵਿਧਾਇਕ ਸਾਹਿਬ ਵੱਲੋਂ ਵੀ ਬਿਲਕੁਲ ਇਹ ਕਹਿ ਦਿੱਤਾ ਗਿਆ ਸੀਗਾ ਕਿ ਇਹ ਜਲਦ ਹੀ ਵੋਟਾਂ ਤੋਂ ਬਾਅਦ ਪੁਲ ਬਣ ਜਾਵੇਗਾ, ਲੇਕਿਨ ਹਾਲੇ ਤੱਕ ਇਸ ਪੁਲ ਦੇ ਵੱਲ ਕਿਸੇ ਦਾ ਧਿਆਨ ਨਹੀਂ ਸੀਗਾ। ਤੇ ਆਓ ਅਸੀਂ ਦਿਖਾਉਂਦੇ ਹਾਂ, ਵਿਸਥਾਰਪੂਰਵਕ ਦੇ ਗੱਲਬਾਤ ਵੀ ਕਰਾਂਗੇ ਕੌਣ ਸੰਸਥਾ ਜਿਹੜੀ ਇਸ ਪੁਲ ਨੂੰ ਤਿਆਰ ਕਰ ਰਹੀ ਹੈ। ਆਓ ਚੱਲਦੇ ਹਾਂ ਜੀ।
ਮੇਰੀ 60 61 ਸਾਲ ਦੀ ਉਮਰ ਹੋ ਗਈ ਬਾਹਰ ਦੀ।
ਤੇ ਆਹ ਪੁਲ ਦੀ ਜਿਹੜੀ ਦੁਰਦਸ਼ਾ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਸੀ?
ਹਾਲਤ ਤਾਂ ਦੇਖ ਕੇ ਬਹੁਤ ਮਾੜੀ ਹਾਲਤ, ਚੰਗਾ ਕਹਿਣਾ ਨਹੀਂ ਚਾਹੁੰਦੇ।
ਤਰਸ ਆਉਂਦਾ, ਤਰਸ ਆਉਂਦਾ, ਹਾਂ।
ਹਾਂ, ਬਸ।
ਤੁਸੀਂ ਹੁਣ ਤੱਕ
ਇਹ ਸਨ 47 ਦਾ ਸਾਡੇ ਬਜ਼ੁਰਗ ਦੱਸਦੇ ਹੁੰਦੇ ਆ ਵੀ 47 ਦੇ ਪਹਿਲਾਂ ਅੰਗਰੇਜ਼ਾਂ ਦਾ ਬਣਿਆ ਵਾ ਇਹ ਪੁਲ।
ਅੱਛਾ, ਪਰ ਲੇਕਿਨ ਇਹਦੀ ਜਿਹੜੀ ਹਾਲਤ ਹੈ ਇਸ ਵੇਲੇ ਕਿੱਦਾਂ ਦੀ ਬਣੀ ਹੋਈ ਹੈ?
ਇਹਨਾਂ ਦੇ ਬੇਕਾਰ ਹਾਲਤ ਹੈ ਹੁਣ ਤਾਂ ਇਸ ਟਾਈਮ।
ਆਮ ਆਦਮੀ ਪਾਰਟੀ ਨੂੰ ਤੇ ਲੋਕਾਂ ਨੂੰ ਕਾਫੀ ਆਸਾਂ ਸੀ ਲੋਕਾਂ ਨੂੰ,
ਆਹ ਸਭ ਬੁਝ ਗਈਆਂ ਸਭ ਦੀਆਂ, ਸਭ ਬੁਝ ਗਈਆਂ।
ਸਾਰੀਆਂ ਬੁਝ ਗਈਆਂ। ਲੇਕਿਨ ਤੁਹਾਡੇ ਪਿਛਲੇ ਸਾਲ ਹੜ੍ਹ ਆਏ ਸੀਗੇ,
ਹਾਂ, ਜੁਲਾਈ ਨੂੰ ਆਇਆ, 8-9 ਜੁਲਾਈ ਨੂੰ, ਸਾਡਾ ਤਾਂ ਅੰਦਰ ਪਾਣੀ ਵੜ ਗਿਆ।
ਹਾਂ, ਪਰ ਲੇਕਿਨ ਉਹ ਠੀਕ ਕੋਈ ਹੋਇਆ ਉਹਦਾ ਮੁਰੰਮਤ ਦੁਬਾਰੇ?
ਨਾ ਨਾ ਨਾ, ਹੋਣੀ ਚਾਹੀਦੀ। ਜਿਵੇਂ ਰੋਡ ਚੱਲਦਾ ਬੜਾ, ਉਹ ਤੇ ਤਿੰਨ ਚਾਰ ਥਾਂ ਪੱਟ ਕੇ ਪਿਆ ਸੀ, ਪੱਟ ਕੇ ਜੇਸੀ ਮਸ਼ੀਨ ਨਾਲ ਪਾਣੀ ਕੱਢਿਆ, ਸਾਡਾ ਤਾਂ ਅੰਦਰ ਪਾਣੀ ਵੜ ਗਿਆ।
ਅੱਛਾ, ਪਰ ਜੇ ਅੱਜ ਪੁਲ ਦੀ ਜਿਹੜੀ ਮੈਂ ਅੱਗੇ ਆਓ ਜਰਾ, ਮੈਂ ਪੁਲ ਨੂੰ ਦਿਖਾਉਣ ਦੀ ਕੋਸ਼ਿਸ਼ ਕਰੋ।
ਬਹੁਤ ਬੁਰਾ ਹਾਲ ਹੋਇਆ।
ਅੱਜ ਤੱਕ ਦੇਖੋ ਪੁਲ ਦੀ ਜਿਹੜੀ,
ਦੇਖ ਲਿਆ ਪੁਲ ਤਾਂ ਮੈਂ, ਉਹ ਪਿੱਛੇ ਵੀ ਬਹੁਤ ਖਰਾਬ ਹਾਲ ਆ।
ਹਾਂ,
ਹਾਂ, ਪਿੱਛੇ ਤੇ ਮੈਂ ਤੁਰ ਕੇ ਆਇਆ ਨਾ,
ਆ ਪੁਲ ਦੀ ਜਰਾ ਦਿਖਾਓ ਜਰਾ, ਜਿਹੜੇ ਸਾਈਡ ਤੇ ਜਿਹੜੀ ਉਹ ਬਣੀ ਹੋਈ ਹੈ ਚੱਲਣ ਵਾਸਤੇ ਜਿਹੜੀ ਪਟੜੀ ਬਣੀ।
ਬਹੁਤ ਪੁਰਾਣਾ ਉਹ ਹੈ, ਸੰਨ 47 ਤੇ ਵੀ ਪਹਿਲਾਂ ਬਣਿਆ ਵਾ, ਸਾਡੇ ਬਜ਼ੁਰਗ ਦੱਸਦੇ ਇਹਨਾਂ ਨੂੰ।
ਅੱਛਾ।
ਹਾਂ।
ਜੇ ਜਿਹੜੀਆਂ ਸਰਕਾਰਾਂ ਇੰਨੇ ਜ਼ਿਆਦਾ ਵਾਅਦੇ ਕਰਕੇ ਜਾਂਦੀਆਂ,
ਸਭ ਕਰ ਲਿਆ, ਕਿਸੇ ਨੇ ਪੂਰਾ ਨਹੀਂ ਕਰਿਆ ਹੁਣ ਤੱਕ।
ਜ਼ਿਆਦਾ ਰਾਜ ਤਾਂ ਅਕਾਲੀ congress ਨੇ ਕੀਤਾ, ਆਮ ਆਦਮੀ ਪਾਰਟੀ
ਉਹ ਕੀਤਾ, ਪਰ ਖਿਆਲ ਕਿਸੇ ਨੇ ਨਹੀਂ ਕਰਿਆ ਇਸ ਦੇ ਬਾਅਦ ਲੰਘਣ ਵਾਸਤੇ।
ਕਿਸੇ ਨੇ ਨਹੀਂ ਕਰਿਆ। ਆਹ ਦੇਖੋ, ਰੋਕ ਕੇ ਟੋਏ ਉਹ ਲਾ ਦਿੰਦੇ ਵੱਡੇ ਵੱਡੇ ਰੋਕਾਂ।
ਪੈਚ ਲਾਉਂਦੇ, ਉਹਦਾ ਕਿਆ ਹੁੰਦਾ, ਆਪਾਂ ਸਾਈਕਲ ਨੂੰ ਪੈਚ ਨਹੀਂ ਲਵਾਉਂਦੇ ਟੂਬ ਨੂੰ, ਉਹ ਗੱਲ ਕਰੀ ਸੀ ਸਰਕਾਰਾਂ ਨੇ ਤਾਂ।
ਹਾਂ, ਪਰ ਬਿਲਕੁਲ ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ।
ਵਾਪਸ ਆ ਗਿਆ, ਦਿਖਦਾ ਹੀ ਉਹ ਤਾਂ ਨਿਆਂ ਬੱਚੇ ਨੂੰ ਦੇਖ ਲਓ, ਆਪਾਂ ਲੈ ਜਾਈਏ, ਉਹਨੂੰ ਕਹੂੰਗਾ ਵੀ ਉਰੇ ਲੰਘਣਾ ਆਹ ਤਾਂ।
ਸਹੀ ਗੱਲ ਹੈ।
ਇੰਨੀ ਰਿਕੁਐਸਟ ਆਪਣੀ, ਚਲੋ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ। ਬਿਲਕੁਲ ਜੀ, ਆਹ ਦਿਖਾਓ ਜਰਾ, ਵੱਡੇ ਵੱਡੇ ਪਾਈਪ ਇੱਥੋਂ ਲੰਘਾਏ ਜਾ ਰਹੇ ਹੈ ਤੇ ਦੇ ਪਾਈਪਾਂ ਦੇ ਵਿੱਚ ਕਿੰਨਾ ਟਨ ਇਹਨਾਂ ਦਾ ਵਜਨ ਹੋਵੇਗਾ, ਲੇਕਿਨ ਇਸ ਨੂੰ ਜਿਹੜਾ ਮੁਰੰਮਤ ਜਿਹੜੀ ਹੈ ਉਸ ਵੱਲ ਧਿਆਨ ਨਹੀਂ ਦਿੱਤਾ ਜਾ।
ਜੀ ਵੀ ਤਾਂ ਸਮਾਂ।
ਅੱਗੇ ਗੱਲਬਾਤ ਕਰਦੇ ਆ, ਸੰਸਥਾ ਕੌਣ ਸੰਸਥਾ ਨੂੰ ਤਿਆਰ ਕੀਤਾ, ਉਹ ਚੱਲਦੇ ਆ। ਪੁਲ ਦੇ ਅਸੀਂ ਦੂਜੇ ਕਿਨਾਰੇ ਪਹੁੰਚ ਚੁੱਕੇ ਹਾਂ ਤੇ ਤੁਸੀਂ ਦਿਖਾਓ ਤਸਵੀਰ ਦੇ ਵਿੱਚ ਲੁੱਕ ਪਾਈ ਜਾ ਰਹੀ ਹੈ, ਬਜਰੀ ਪਾਈ ਜਾ ਰਹੀ ਹੈ, ਸੜਕ ਦੀ ਜਿਹੜੀ ਮੁਰੰਮਤ ਕੀਤੀ ਜਾ ਰਹੀ ਹੈ। ਪਰ ਲੇਕਿਨ ਪਤਾ ਕਰਾਂਗੇ ਇਹ ਕਿਹੜੀ ਸੰਸਥਾ ਵੱਲੋਂ ਬਣਾਇਆ ਜਾ ਰਿਹਾ। ਸਰਕਾਰੀ ਤਾਂ ਲੱਗਦਾ ਨਹੀਂ ਹੈਗਾ। ਸਾਡੇ ਇੱਧਰ ਦੇ ਆਦੋ ਸਾਡਾ ਸਾਡੇ ਪ੍ਰਧਾਨ ਜੀ ਹੈ ਭਗਤ ਸਿੰਘ ਜੀ, ਮਦਾਨ ਸਾਹਿਬ। ਮਦਾਨ ਸਾਹਿਬ, ਕਾਫੀ ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਤਾਂ ਭਲਾ ਤੁਸੀਂ ਫਾਊਂਡਰ ਮੈਂਬਰ ਹੈ,
ਪਾਰਟੀ ਪੋਲੀਟੀਕਲ, ਅਸੀਂ ਇਹ ਨਾਨ ਪੋਲੀਟੀਕਲ।
ਪਰ ਲੇਕਿਨ ਇੱਕ ਗੱਲ ਹੋਰ ਹੈ, ਅੱਜ ਸੜਕ ਦੀ ਪੁਲ ਦੀ ਐਡੀ ਐਡੀ ਬੁਰੀ ਹਾਲਤ ਹੈ, ਗਾਰਡਰ ਲਾ ਕੇ ਰੋਕੇ ਹੋਏ ਆ ਲੋਕ, ਪਰ ਲੇਕਿਨ ਗੱਲਾਂ ਹੀ ਰਹਿ ਗਈਆਂ, ਦਾਅਵੇ ਨਹੀਂ।
ਗੱਲਾਂ ਨਹੀਂ ਰਹਿ ਗਈਆਂ, ਨਵਾਂ ਪੁਲ ਮਨਜ਼ੂਰ ਹੋ ਚੁੱਕਿਆ ਤਾਂ ਆਉਣ ਵਾਲੇ ਟਾਈਮ ਵਿੱਚ ਨਵਾਂ ਪੁਲ ਪੂਰਾ ਲੋਹੇ ਦਾ ਬਣੇਗਾ।
ਹਾਂ,
ਬਾਕੀ ਇਹ ਜਿਹੜਾ ਪੁਲ ਹੈਗਾ, ਪ੍ਰਸ਼ਾਸਨ ਨੇ ਇਹਨੂੰ ਕਹਿ ਤਾ ਵੀ ਇਹਦੀ ਲਾਈਫ ਖਤਮ ਹੋ ਚੁੱਕੀ ਹੈ, ਅਸੀਂ ਇਹਦੇ ਤੇ ਪੈਸਾ ਨਹੀਂ ਲਾ ਸਕਦੇ।
ਅੱਛਾ, ਨਵੇਂ ਨਵੇਂ ਪੁਲ ਦੇ ਤਾਂ ਮਨਜ਼ੂਰੀ ਮਿਲ ਚੁੱਕੀ।
ਉਹ ਫਿਰ ਮਨਜ਼ੂਰੀ ਹੋ ਚੁੱਕੀ ਹੈ, ਨਵਾਂ ਪੁਲ ਸਮਝੋ ਵਿਦਨ 6 ਮੰਥਸ ਸਾਨੂੰ ਅਸੀਂ ਮਗਰ ਲੱਗੇ ਚੱਢਾ ਸਾਹਿਬ ਨਾਲ ਵੀ, ਹਾਲਾਂਕਿ it is non political. ਉਹ ਨਵੇਂ ਪੁਲ ਦੀ ਮਨਜ਼ੂਰੀ ਹੋ ਗਈ, ਉਹ ਬਣ ਜਾਏਗਾ। ਫਾਰ ਦਾ ਟਾਈਮਿੰਗ ਅਸੀਂ ਵੈਲਫੇਅਰ ਐਸੋਸੀਏਸ਼ਨ ਜਿਹੜੀ ਬਣਾਈ ਹੈ ਜਗਦੰਦਰ ਸਿੰਘ ਸਾਹਿਬ ਨੇ,
ਲੋਕ ਕਹਿੰਦੇ ਹੈ ਕਿ ਮਦਾਨ ਸਾਹਿਬ ਜਿਹੜੇ ਆ ਹਰ ਵੇਲੇ ਚੱਢਾ ਜੀ ਦੇ ਨਾਲ ਦਿਖਾਈ ਦਿੰਦੇ ਆ ਹਰ ਪ੍ਰੋਗਰਾਮ ਦੇ ਵਿੱਚ, ਪਰ ਫੇਰ ਵੀ ਕੰਮ ਨਹੀਂ ਹੋ ਰਹੇ। ਚੱਢਾ ਸਾਹਿਬ ਨੂੰ ਤਾਂ ਚੱਲ ਕਿਆ ਕਹਿਣਾ, ਪਰ ਤੁਹਾਨੂੰ ਤਾਂ ਲੋਕੀ ਕਹਿ ਸਕਦੇ ਨਾ।
ਕੰਮ ਸ਼ਹਿਰ ਦੇ ਵਿੱਚ ਬਹੁਤ ਹੋ ਰਹੇ ਨੇ ਤੇ ਉਸ ਦੇ ਬੇਸ ਤੇ ਹੀ ਲੋਕਾਂ ਨੇ ਸਾਨੂੰ ਇਸ ਵੇਲੇ ਫਿਰ ਐਮਪੀ ਵੀ ਬਣਾਇਆ।
ਮਦਾਨ ਸਾਹਿਬ, ਜੇ ਕੰਮ ਹੁੰਦੇ ਹੁੰਦੇ ਤਾਂ 13 ਚੋਂ 3 ਕਿਉਂ ਰਹਿੰਦੀਆਂ?
ਉਹ ਗੱਲ ਨਹੀਂ ਹੈਗੀ, ਜਿਹੜੀ ਜਨਤਾ ਹੈ ਨਾ ਸਾਡੀ, ਅਸੀਂ ਵੀ ਹੁਣ ਇਸ ਵੇਲੇ ਮੈਂ 86 ਸਾਲ ਦਾ ਹੋ ਗਿਆ, ਲੋਕਾਂ ਨੂੰ ਕਦਰ ਤਾਂ ਹੈ ਨਹੀਂ ਕਿ ਜਿਹੜੇ ਅਸੀਂ ਹਰ ਮਹੀਨੇ ਮਾਨ ਸਾਹਿਬ ਨੇ 2-3 ਹਜ਼ਾਰ ਰੁਪਈਆ, 4000 ਰੁਪਈਆ ਮਹੀਨਾ ਹਰ ਇੱਕ ਦਾ ਬਚਿਆ।
ਹਾਂ
ਇਹ ਨਾਲ ਥੈਂਕਲੈਸ ਬੰਦੇ ਕੀ ਹੋ ਸਕਦੀ ਜਨਤਾ? ਸਿਰਫ ਹੈ ਵੀ ਨਾਅਰਿਆਂ ਦੇ ਮਗਰ, ਆਪਣੇ ਸੈਲਫਿਸ਼ ਐਂਡ ਦੇ ਮਗਰ ਲੋਕਾਂ ਨੇ ਕਦਰ ਨਹੀਂ ਪਾਈ। ਨਹੀਂ ਤਾਂ ਮਾਨ ਵਰਗਾ ਐਮਐਲਏ, ਐਮਪੀ ਆਪਣਾ, ਸੌਰੀ, ਚੀਫ ਮਿਨਿਸਟਰ ਮਿਲਣਾ ਨਹੀਂ ਹੈ, ਜਿਹਨੇ ਕਸਮ ਖਾਧੀ ਮੇਰੇ ਵਾਸਤੇ ਇੱਕ ਪੈਸਾ ਵੀ ਜ਼ਹਿਰ ਦੇ ਬਰਾਬਰ ਹੈ।
ਮਦਾਨ ਸਾਹਿਬ, ਇੱਕ ਲੋਕ ਆਮ ਲੋਕਾਂ ਦੀ ਵਿੱਚ ਆਪਾਂ ਵਿਚਰਦੇ ਆ ਰੋਜ਼, ਲੋਕਾਂ ਨੂੰ ਇਹ ਲੱਗਦਾ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸਾਡੇ ਭਗਵੰਤ ਮਾਨ ਜੀ ਹੈ, ਉਹਨਾਂ ਨੂੰ ਮਿਲਣਾ ਔਖਾ ਹੈ, ਆਮ ਹੋਰ ਐਮਐਲਏ ਨੂੰ ਮਿਲਣਾ ਸੌਖਾ ਹੈ।
ਤੁਸੀਂ, ਮੈਂ ਕਹਿੰਦਾ ਵੀ ਚੀਫ ਮਿਨਿਸਟਰ ਨੂੰ ਮਿਲਣ ਦੀ ਲੋੜ ਕੀ, ਜਦ ਕੰਮ ਇਹ ਤਾਂ ਸਾਡੇ ਚੱਢਾ ਸਾਹਿਬ ਕਰਾਈ ਜਾਂਦੇ ਨੇ। ਐਵੇਂ ਚੀਫ ਮਿਨਿਸਟਰ ਜਾ ਕੇ ਉਹ ਤਾਂ ਹੈ ਵੀ ਸਾਰਾ ਪੰਜਾਬ ਉਹਨੂੰ ਮਿਲਣ ਵਾਲਾ।
ਔਰ ਆਰਜੀ ਤੌਰ ਤੇ ਜਿਹੜਾ ਕੰਮ ਤੁਸੀਂ ਕੀਤਾ, ਤੌਰ ਤੇ ਤੁਸੀਂ ਕਰ ਰਹੇ ਹੋ, ਸੰਸਥਾ ਬਣਾ ਕੇ ਕਰ ਰਹੇ ਹੋ, ਇਹਦਾ ਪ੍ਰਸ਼ਾਸਨ ਵੀ ਕਰ ਸਕਦਾ ਸੀ ਨਾ?
ਨਹੀਂ, ਪ੍ਰਸ਼ਾਸਨ ਕਰ ਸਕਦਾ ਸੀ। ਚਲੋ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਇਹਨਾਂ ਦੇ ਪੈਸੇ ਨਹੀਂ ਲਾ ਸਕਦੇ। ਸੁਪਰਡੈਂਟ ਸਾਹਿਬ ਨੇ ਇਹਨਾਂ ਦਾ ਵੀ ਤਜਰਬਾ ਹੈ ਠੇਕੇਦਾਰੀ ਦਾ ਵੀ, ਇਹਨਾਂ ਨੇ ਕਿਹਾ ਵੀ ਆਪਾਂ ਇਕੱਠੇ ਹੋ ਕੇ ਕੋਈ ਨਾ ਕੋਈ ਸ਼ਹਿਰ ਨੂੰ ਵਧਾਈਏ, ਅਸਲੀ ਮਾਇਨੇ 'ਚ ਰੂਪਨਗਰ ਬਣਾਈਏ।
ਕਾਫੀ
ਸਾਡਾ ਹੁਣ ਇਹ ਮਿਸ਼ਨ ਇਹ ਹੈਗਾ ਵੀ ਅਸੀਂ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਸਟਾਰਟ ਕੀਤਾ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵਧੀਆ ਤੋਂ ਵਧੀਆ ਕੰਮ ਕਰਕੇ ਸ਼ਹਿਰ ਨੂੰ ਵਧੀਆ ਬਣਾਵਾਂਗੇ, ਭਾਵੇਂ ਸਾਨੂੰ ਆਪਣੇ ਪੱਲੇ ਪੈਸੇ ਲਾਉਣੇ ਪੈਣ।
Thank you, ਬਹੁਤ ਬਹੁਤ ਧੰਨਵਾਦ ਮਰਦਾਨ ਸਾਹਿਬ। ਸਾਡੇ ਨਾਲ ਸਾਡੇ ਜਗਨੰਦਨ ਜੀ ਹੈ ਕਿ ਜਿਹੜੇ ਕਿ ਅੱਜ ਤੱਕ ਇਹਨਾਂ ਨੇ ਠੇਕੇਦਾਰੀ ਕਰੀ ਹੈ।
ਜਗਨੰਦਰ ਸਿੰਘ।
ਜਗਨੰਦਨ ਜੀ, ਅੱਜ ਤੁਸੀਂ ਪੁਲ ਦਾ ਕੰਮ ਕਰ ਰਹੇ ਹੈ, ਪਹਿਲਾਂ ਤਾਂ ਕਿਹੜੀ ਸੰਸਥਾ ਬਣਾਈ ਹੈ ਇਹ?
ਅਸੀਂ ਜੇ ਇੱਕ 6 ਤਰੀਕ ਨੂੰ WhatsApp ਤੇ ਗਰੁੱਪ ਬਣਾਇਆ, ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਰੂਪਨਗਰ। ਅਸੀਂ ਇਹ ਸੋਚਿਆ ਵੀ ਜਿਹੜਾ ਰੂਪਨਗਰ ਆ, ਅਸਲੀ ਮਾਇਨੇ ਚ ਨੂੰ ਰੂਪਨਗਰ ਬਣਾਈਏ ਤੇ ਜੋ ਇਹ ਪਹਿਲਾ ਅਸੀਂ ਕੰਮ ਹੈ ਜਿਹੜੇ ਕਿ ਇੱਥੇ ਰੋਜ਼ ਲੋਕ ਗਿਰਦੇ ਸੀਗੇ, ਮੈਂ ਦੇਖਦਾ ਸੀਗਾ, ਮੈਂ ਵੀ ਸਕੂਟਰ ਤੇ ਲੰਘਦਾ ਰਹਿੰਦਾ ਸੀਗਾ ਵੀ ਜਿਹੜੇ ਖੱਡੇ ਹੈ ਪੁਲ ਦੇ ਸਰਹੰਦ ਕਨਾਲ ਦੇ, ਇਹਨਾਂ ਨੂੰ ਅਸੀਂ ਭਰੀਏ। ਉਹਦੇ ਬਾਅਦ ਸਾਡਾ ਜਿਹੜਾ ਸੈਕੰਡ ਉਪਰਾਲਾ ਵੀ ਜਿਹੜਾ 100 ਬੂਟਾ ਅਸੀਂ ਹੁਣ ਜੁਲਾਈ ਦੇ ਵਿੱਚ ਵਾਤਾਵਰਨ ਨੂੰ ਸ਼ੁੱਧ ਕਰਨ ਕੇ ਰਣਜੀਤ ਬਾਗ ਦੇ ਵਿੱਚ, ਹੋਰ ਜਿੱਥੇ ਜਿੱਥੇ ਸੁਚੱਜੀ ਜਗ੍ਹਾ ਹੋਊਗੀ, ਬਰੋਟੇ ਦੇ, ਪਿੱਪਲ ਦੇ ਤੇ ਨਿੰਮ ਦੇ ਬੂਟੇ ਲਾਏ ਜਾਣਗੇ, ਫਲਦਾਰ ਬੂਟੇ ਵੀ ਲਾਏ ਜਾਣਗੇ। ਤੇ 100 ਬੂਟਾ ਸਾਡੀ ਜਿਹੜੀ ਵੈਲਫੇਅਰ ਐਸੋਸੀਏਸ਼ਨ ਹੈ ਉਹ ਲਾਏਗੀ ਤੇ ਰੋਪੜ ਨੂੰ ਸੁੰਦਰ ਬਣਾਉਣ ਲਈ ਹਰ ਉਪਰਾਲਾ ਕਰੇਗੀ। ਬਾਕੀ ਜਿਹੜੀ ਬੇਲਾ ਰੋਡ ਤੋਂ ਲੈ ਕੇ ਟ੍ਰੈਫਿਕ ਪੁਲ ਤੱਕ ਦੀ ਸਮੱਸਿਆ ਬਹੁਤ ਹੈ ਰੇਹੜੀਆਂ ਵਾਲਿਆਂ ਦੀ, ਹੋਰ ਹਸਪਤਾਲ ਦੇ ਅੱਗੇ ਤੇ ਇੱਧਰ ਸਿਟੀ ਥਾਣੇ ਤੋਂ ਲੈ ਕੇ, ਇਹਨੂੰ ਵੀ ਪ੍ਰਸ਼ਾਸਨ ਦੇ ਗੱਲ ਕਰਕੇ ਰੇਹੜੀਆਂ ਨੂੰ ਜਗ੍ਹਾ ਦਵਾ ਕੇ ਸੁਚਾਰੂ ਢੰਗ ਨਾਲ ਟ੍ਰੈਫਿਕ ਨੂੰ ਕੀਤਾ ਜਾਵੇ।
ਯਾਨੀ ਕਿ ਜਿਹੜੀ ਤੁਹਾਡੀ ਸੰਸਥਾ ਬਣੀ ਹੈ, ਇਹ ਕਈ ਤਰ੍ਹਾਂ ਦੇ ਜਿਹੜੇ ਮਸਲੇ ਆ ਉਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰੇਗੀ।
ਹਾਂ, ਪੂਰਾ ਸਰਕਾਰ ਤੱਕ ਵੀ ਪਹੁੰਚਾਵਾਂਗੇ, ਸਰਕਾਰ ਦੇ ਬੰਦਿਆਂ ਨੂੰ ਵੀ ਨਾਲ ਲਵਾਂਗੇ ਤੇ ਪ੍ਰਸ਼ਾਸਨ ਤੱਕ ਡੀਸੀ ਐਸਪੀ ਸਾਹਿਬ ਨੂੰ ਵੀ ਮਿਲਾਂਗੇ। ਤੇ ਜੋ ਟ੍ਰੈਫਿਕ ਹੈ, ਇਹ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ ਵੀ ਅਸੀਂ ਇਹਦੇ ਜਿਹੜੇ ਖੱਡੇ ਹੈ ਇਹ ਭਰ ਰਹੇ ਹਾਂ ਅੱਜ।
ਅੱਛਾ, ਇਸ ਕੰਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਕੋਈ ਵਾਰਨਿੰਗ ਦਿੱਤੀ ਗਈ ਸੀ, ਕੋਈ ਕਿਸੇ ਤਰ੍ਹਾਂ ਦੀ ਕੋਈ ਲੋਕਾਂ ਵਾਸਤੇ ਕੋਈ ਜਾਣਕਾਰੀ ਦਿੱਤੀ ਸੀ ਵੀ ਅੱਜ ਇਹ ਰਸਤਾ ਬੰਦ ਰਹੂਗਾ?
ਇਹਨੂੰ
ਲੋਕ ਕਾਫੀ ਪਰੇਸ਼ਾਨ ਵੀ ਹੋ ਰਹੇ ਹੈ।
ਨਹੀਂ, ਲੋਕਾਂ ਨੂੰ ਅਸੀਂ ਦੱਸਿਆ ਸੀ, WhatsApp group ਤੇ ਪਾਇਆ ਸੀਗਾ। ਤੇ ਉਹਦੇ ਵਿੱਚ ਇੱਦਾਂ ਵੀ ਸਾਡੇ ਕੋਲ 100 ਬੰਦਾ ਜੁੜਿਆ ਤੇ ਅਸੀਂ ਦੱਸਿਆ ਸੀ ਵੀ ਇਹ ਬੰਦ ਰਹੇਗਾ ਰਸਤਾ ਤੇ ਬਸ 2 ਦਿਨ ਵਾਸਤੇ, ਤੇ ਇਹਦੇ ਖੱਡੇ ਅਸੀਂ ਭਰਾਂਗੇ, ਲੋਕਾਂ ਦੀ ਸਹੂਲਤ ਵਾਸਤੇ ਅਸੀਂ ਭਰ ਰਹੇ ਹਾਂ। ਤੇ ਇਹਦਾ ਕੋਈ ਮਤਲਬ ਆਇਆ ਵੀ ਇਹਦਾ ਬੈਨੀਫਿਟ ਆਉਣਾ, ਲੋਕ ਡੇਲੀ ਗਿਰਦੇ ਸੀਗੇ ਉਰੇ, ਤੁਸੀਂ ਵੀ ਲੰਘਦੇ ਸੀ, ਅਸੀਂ ਵੀ ਲੰਘਦੇ ਸੀਗੇ, ਇਸ ਕਰਕੇ ਅਸੀਂ ਉਪਰਾਲਾ ਕਰਿਆ ਛੋਟਾ ਜਿਹਾ ਇਹ। ਤੇ ਹੁਣ ਇਹਦੇ ਬਾਅਦ ਅਸੀਂ 100 ਬੂਟਾ ਲਾਵਾਂਗੇ ਜੁਲਾਈ 'ਚ ਤੇ ਟ੍ਰੈਫਿਕ ਨੂੰ ਸੁਚਾਰੂ ਬਣਾਉਣ ਦੇ ਵਾਸਤੇ ਉਪਰਾਲਾ ਕਰਾਂਗੇ ਪ੍ਰਸ਼ਾਸਨ ਨਾਲ ਮਿਲ ਕੇ।
ਕਿਆ ਨਾਮ ਹੈ ਸੁਸਾਇਟੀ ਦਾ?
ਹਾਂਜੀ, ਸੀਨੀਅਰ ਸਿਟੀਜਨ ਵੈਲਫੇਅਰ ਐਸੋਸੀਏਸ਼ਨ ਰੂਪਨਗਰ।
ਬਿਲਕੁਲ ਜੀ, ਜਗਨੰਦਨ ਜੀ ਨੇ ਬਿਲਕੁਲ ਜਾਣਕਾਰੀ ਦਿੱਤੀ ਹੈ, ਪਰ ਜਿਹੜੀ ਸਾਡੀ ਇਸ ਖਬਰ ਨੂੰ ਹੁਣ ਤੱਕ ਕੋਈ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ ਆਉਣ ਜਾਣਾ ਬੰਦ ਕੀਤਾ ਹੈ ਸਕੂਟਰ ਸਾਈਕਲਾਂ ਦਾ, ਮੋਟਰਸਾਈਕਲਾਂ ਦਾ, ਤੇ ਜਦੋਂ ਤੱਕ ਇਸ ਦੀ ਮੁਰੰਮਤ ਨਹੀਂ ਹੋ ਸਕਦੀ, ਤੁਸੀਂ ਨਵੇਂ ਪੁਲ ਦੇ ਰਾਹੀਂ ਹੀ ਐਂਟਰੀ ਕਰ ਸਕਦੇ ਹੋ ਰੋਪੜ ਦੇ ਵਿੱਚ। ਪਰ ਲੇਕਿਨ ਬਹੁਤ ਵੱਡਾ ਉਪਰਾਲਾ ਜਿਹੜਾ ਇਹ ਕੀਤਾ ਜਾ ਰਿਹਾ। ਤੇ ਮੈਦਾਨ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਰ ਲੇਕਿਨ ਮੈਂ ਇੱਕ ਗੱਲ ਹੋਰ ਦੱਸਣਾ ਚਾਹੂੰਗਾ, ਅਕਸਰ ਵੀਡੀਓ ਆਪਾਂ ਸ਼ੇਅਰ ਕਰਦੇ ਹਾਂ ਵੀ ਟੈਂਪਰੇਚਰ ਜਿਹੜਾ ਕਾਫੀ ਵੱਧ ਚੁੱਕਿਆ ਹੈ, ਪਰ ਲੇਕਿਨ ਦਰਖਤ ਲਾਉਣ ਦੀ ਗੱਲ ਕੀਤੀ ਜਾਂਦੀ ਹੈ, ਅੱਗ ਲੱਗ ਰਹੀ ਹੈ, ਕਿਸੇ ਤਰ੍ਹਾਂ ਦੀ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ, ਜਦ ਕਿ ਬੂਟੇ ਲਗਾਉਣੇ ਚਾਹੀਦੇ ਆ।
ਬੂਟਿਆਂ ਦੀ ਬਹੁਤ ਲੋੜ ਹੈ ਜੀ ਇਸ ਵੇਲੇ, ਉਹਦੇ ਆਪਾਂ ਖਮਿਆਜ਼ਾ ਭੁਗਤ ਰਹੇ ਹਾਂ। ਤੋਂ ਆਉਣ ਵਾਲੇ ਟਾਈਮ ਵਿੱਚ ਸਾਡੀ ਡੀਸੀ ਸਾਹਿਬ ਦੀ ਵੈਸੇ ਪਰਸੋਂ ਦੀ ਜਿਹੜੀ ਸਟੇਟਮੈਂਟ ਹੈ ਵੀ ਅਸੀਂ ਲੱਖਾਂ ਬੂਟੇ ਲਾਵਾਂਗੇ, ਲੇਕਿਨ ਬੂਟੇ ਤਦ ਹੀ ਫਾਇਦਾਮੰਦ ਹੈ ਜੇ ਉਹਨਾਂ ਨੂੰ ਅਸੀਂ ਸੰਭਾਲੀਏ ਵੀ।
ਜੀ ਜੀ
ਬੂਟੇ ਤਾਂ ਹਰ ਸਾਲ ਅਸੀਂ ਲਾਉਂਦੇ ਹਾਂ, ਲੇਕਿਨ ਉਹਦਾ ਕੋਈ ਅਕਾਊਂਟੇਬਿਲਿਟੀ ਹੈ ਨਹੀਂ।
ਬਿਲਕੁਲ।
ਅਕਾਊਂਟੇਬਿਲਟੀ ਹੋਵੇ, ਬੂਟੇ ਜਿਹੜੇ ਇੰਨਾ ਰੁਪਏ ਕਰੋੜਾਂ ਰੁਪਈਆ ਅਸੀਂ ਲਾਣਾ, ਜੇ ਸੰਭਾਲੇ ਨਾ ਤੇ ਫਾਇਦਾ ਕੀ ਹੈਗਾ ਜਦ ਬੂਟੇ ਲਾਏ ਜਾਣ ਤੇ।
ਵੈਸੇ ਚਲੋ ਅੱਜ ਦਾ ਟੌਪਿਕ ਸਾਡਾ ਇਹ ਨਹੀਂ ਹੈਗਾ, ਸਾਡਾ ਤਾਂ ਟੌਪਿਕ ਪੁਲ ਦਾ ਸੀਗਾ, ਫਿਰ ਦੁਬਾਰਾ ਦੂਸਰੇ ਟੌਪਿਕ ਦੀ ਆਪਾਂ ਗੱਲ ਕਰਾਂਗੇ। ਫਿਰ ਦਰਸ਼ਕੋ, ਬਿਲਕੁਲ ਅਸੀਂ ਚਾਹਾਂਗੇ ਕਿ ਮਸਲੇ ਜਿਹੜੇ ਆ ਰੋਪੜ ਦੇ ਵਿੱਚ ਬੜੇ ਆ, ਲੇਕਿਨ ਇਹ ਜੇਕਰ ਹੱਲ ਨਹੀਂ ਕੀਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਤਾਂ ਉਹਨਾਂ ਨੂੰ ਕੁਝ ਵੀ ਘਾਟਾ ਸਹਿਣਾ ਪਵੇਗਾ, ਚਾਹੇ ਵੋਟਾਂ ਦਾ ਰੱਖ ਲਓ, ਚਾਹੇ ਕਿਸੇ ਦਾ ਰੱਖ ਲਓ। ਧੰਨਵਾਦ।